ਲਓ ਜੀ, ਸਰਬੱਤ ਦਾ ਪਾਰਸਲ ਆ ਗਿਆ, ਪਾਰਸਲ ਆ ਗਿਆ ਸਰਬੱਤ ਦਾ। ਅਨਬਾਕਸਿੰਗ ਕਰ ਰਹੀ ਹੈ ਸਰਬੱਤ ਆਪਣੇ ਪਾਰਸਲ ਦੀ। ਆਹ ਕੈਂਚੀ ਏਡੀ ਚੱਕੀ ਪੁੱਤ ਪਿੰਗ ਕੀਤੀ ਹੈ ਤੂੰ ਨੇ।
ਐ ਪਾਪੀ ਰੱਖ ਲਈ।
ਸੋ ਹੈਲੋ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਹੁਣ ਜਾ ਰਹੇ ਹਾਂ, ਸਰਬੱਤ ਨੇ ਪਾਰਸਲ ਮੰਗਾਇਆ ਇੱਕ, ਉਹਨੂੰ ਲੈਣ ਵਾਸਤੇ ਸਕੂਟੀ ਤੇ ਚੱਲਦੇ ਹਾਂ, ਪਾਰਸਲ ਲੈ ਕੇ ਆਉਂਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ ਕਿਹੜਾ ਪਾਰਸਲ ਮੰਗਾਇਆ ਅੱਜ। ਬਣੇ ਰਹੋ। ਲਓ ਜੀ, ਸਰਬੱਤ ਦਾ ਪਾਰਸਲ ਆ ਗਿਆ, ਪਾਰਸਲ ਆ ਗਿਆ ਸਰਬੱਤ ਦਾ। ਸਮਰ ਪੜ੍ਹ ਲਿਆ, ਪੜ੍ਹ ਰਿਹਾ ਇਧਰ।
ਬਾਬੇ ਦਿਖਾ ਦਿਓ।
ਇਧਰ ਕੱਪੜੇ ਪ੍ਰੈਸ ਹੋ ਰਹੇ।
ਬਾਬੇ ਨੂੰ ਨਾ ਦੱਸਿਓ।
ਉਹਨੂੰ ਬੁਲਾ ਕੇ ਲਿਆਓ, ਹੀ ਖੋਲੂਗੀ ਪੁੱਤ, ਉਹਨੂੰ ਕਿਉਂ ਨਾ ਦੱਸਿਓ। ਤੇਰਾ ਪਾਰਸਲ ਆ ਗਿਆ ਲੈ।
ਖੋਲੇ ਨਾ ਸਿੰਗਰ।
ਹੁਣ ਕਰ ਰਹੇ ਅਨਬਾਕਸਿੰਗ, ਹੈ ਨਾ ਸਰ? ਉਹ ਮੂੰਹ ਨਾਲ ਹੀ, ਮੂੰਹ ਨਾਲ ਹੀ ਦੇਖੋ।
ਸਾਰੀ ਉਮਰ ਮੈਂ ਜੋਕਰ ਜਿਹਾ ਬਣਿਆ ਰਿਹਾ।
ਤੈਨੂੰ ਦੂਜਾ ਵੀ ਲਗਾ ਕੇ
ਇਹ ਕਿੱਧਰ ਲੱਥ ਗਈ?
ਅਨਬਾਕਸਿੰਗ ਕਰ ਰਹੀ ਹੈ ਸਰਬੱਤ ਆਪਣੇ ਪਾਰਸਲ ਦੀ। ਆਹ ਕੈਂਚੀ ਏਡੀ ਚੱਕੀ ਪੁੱਤ, ਐਡੀ ਕੈਂਚੀ ਕਾਹਤੋਂ ਚੱਕੀ?
ਕੈਮਰਾ। ਟੈਂਕੀ।
ਐਡਾ ਕੀ ਹੈ ਕਿ ਮੈਂ ਤਾਂ ਕਿ ਬਹੁਤ ਵੱਡਾ ਹੋਊਗਾ।
ਸਮਰ ਤੋਂ ਕਾਚੂ ਲਿਆ ਨਾ, ਮੈਂ ਖੋਲ ਕੇ ਦਵਾਂ, ਕੈਮਰਾ ਫੜ ਤੂੰ,
ਖੁੱਲ ਗਿਆ, ਦੇਖ। ਖੁੱਲ ਗਿਆ ਪਾਪਾ ਜੀ।
ਮੈਂ ਖੋਲਦਾ ਨਹੀਂ,
ਅਰੇ
ਇੱਧਰ ਕਰ।
ਆ ਤੇਰੀ ਦੀ।
ਕੈਮਰਾ ਥੋੜੀ ਹੈ। ਦੇਖੋ ਕੀ ਮੰਗਾਇਆ ਸਰਬੱਤ ਨੇ,
ਇਹ ਪਤਲਾ ਹੈ।
ਆਨਲਾਈਨ ਸ਼ੋਪਿੰਗ ਕੀਤੀ ਹੈ ਤੂੰ ਨੇ।
ਐ ਪਾਪੀ ਰੱਖ ਲਈ।
ਬਸ ਆ ਗਿਆ ਨਿੱਕੂ ਜਿਹਾ, ਹਨਾ?
ਨਹੀਂ, ਆ ਲੈ।
ਬਸ।
ਇਹਦੇ ਵਾਸਤੇ 200।
ਬਹੁਤ ਸੋਹਣਾ ਕੈਮਰਾ ਓਏ, ਨਿੱਕਾ ਜਿਹਾ ਤਾਂ ਦੇਖਣ ਦਿਖਾਈ।
ਉਹ ਇਹਦੇ ਵਿੱਚ ਹੀ ਕੁਛ ਹੈਗਾ, ਬਟਨ ਹੈ ਇਹਦੇ ਪਿੱਛੇ।
ਆਹ ਦੇਖੋ ਗੁਰਮੁਖ ਪਿਆਰਿਓ, ਨਿੱਕਾ ਜਿਹਾ, ਇੱਕ ਮਿੰਟ, ਨਿੱਕਾ ਜਿਹਾ ਕੈਮਰਾ ਕਿੱਡਾ ਸੋਹਣਾ ਮੰਗਾਇਆ ਇਹਨੇ
ਇਹ ਫੋਟੋਆਂ ਵੇਖਣਗੀਆਂ ਵਿੱਚ ਦੇ ਦੇ।
ਪਾਪਾ ਜੀ ਦੇ ਇਹਦੇ ਫੋਟੋ ਫੋਟੋ ਨਿਕਲਣਗੀਆਂ ਕੰਧ ਤੇ ਸ਼ਾਇਦ ਤਾਂ।
ਸਰਬੱਤ। ਇੱਕ ਮਿੰਟ ਦੇਖਣ ਤੇ ਦਿਖਾਉਣ ਤਾਂ ਦੇ, ਵੀਡੀਓ ਤਾਂ ਬਣਾਉਣ ਦੇ। ਦੇਖੋ ਕਿੱਡਾ ਸੋਹਣਾ ਕੈਮਰਾ ਮੰਗਾਇਆ, ਬਹੁਤ ਸੋਹਣਾ ਬਈ ਕੈਮਰਾ ਤਾਂ ਬਈ।
ਦਿਖਾਇਆ ਪਾਪਾ ਜੀ।
ਸਮਰ ਫੜੀ ਇੱਕ ਮਿੰਟ, ਵੇਖੀ ਚਾਲੂ ਕਿਵੇਂ ਹੁੰਦਾ ਹੈ, ਵੀਡੀਓ ਬਣਾ ਦੇ। ਹੌਲੀ ਹੌਲੀ ਖੜ ਜਾ, ਖੜ ਜਾ, ਖੜ ਜਾ, ਖੜਨਾ ਪਊਗਾ, ਲੋਕ ਇਹਦਾ
ਇੱਥੋਂ ਚਾਲੂ ਹੁੰਦਾ ਹੈ। ਚਿਪ ਆ ਜਗ ਨਹੀਂ, ਚਿੱਪ ਪਾਓ ਪਹਿਲਾਂ ਇਹਦੀ, ਫਿਰ ਚੱਲੂਗਾ ਇਹ।
ਚਿੱਪ ਨਹੀਂ ਆਦਾ। ਇਹ ਸਿੱਲਾਂ ਨੂੰ ਨਾ, ਸਿੱਲਾਂ ਨੂੰ ਰੋਕਣ ਵਾਸਤੇ ਹੁੰਦਾ ਵੀ ਕਰੰਟ ਨਾ ਜਾਣਾ। ਕਰੰਟ ਕੱਢਤਾ ਹੁਣ, ਹੁਣ ਇਹਦੇ ਵਿੱਚ ਉਹ ਦਿਸਦੇ ਆ।
ਔਨ ਕਰੋ ਇਹਨੂੰ, ਔਨ।
ਮੈਂ
ਅਰੇ ਉਹ ਸਮਰ।
ਬਟਨ ਨੱਪ ਸਮਰ।
ਕਿਹੜਾ?
ਹਾਂ, ਆਹ ਦੇਖੋ ਦੋਸਤੋ, ਇਹਦੇ ਵਿੱਚ ਫੋਟੋਆਂ ਦਿਸਦੀਆਂ ਐਵੇਂ। ਚੱਲ ਨੱਪ, ਹਾਂ ਹੋਰ ਨੱਪ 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 ਨੱਪ।
ਕਿੰਨੀ ਹੈਗਾ?
ਹਾਂ, ਆਹ ਦੇਖੋ, ਐ ਫੋਟੋਆਂ ਦਿਸਦੀਆਂ ਇਹਦੇ ਵਿੱਚ, ਤੁਹਾਨੂੰ ਦਿਖਾਤੀਆਂ। ਬਹੁਤ ਸੋਹਣਾ ਕੈਮਰਾ, ਨਿੱਕਾ ਜਿਹਾ।
ਦਿਖਾਏ ਭਾਬੀ, ਮੈਂ ਦੇਖਣੀ ਆ। ਓ ਨਹੀਂ, ਖੜ ਜਾ ਦੋ ਮਿੰਟ। ਮੈਨੂੰ ਵੀ ਦਿਖਾ ਦੇ।
ਸਰਬੱਤ ਨੂੰ ਦਿਖਾ ਦੇ, ਸਰਬੱਤ ਨੂੰ ਦਿਖਾ ਦੇ, ਸਰਬੱਤ ਨੇ ਮੰਗਾਇਆ।
ਕੋਈ ਨਹੀਂ ਦੇਖਣ ਦਿੰਦਾ। ਕਰਕੇ ਦੇਖ ਉੱਤੇ ਅੱਖ ਨਾ ਲਾ ਕੇ।
ਇਹ ਪਹਿਲਾਂ ਆਉਂਦੇ ਹੁੰਦੇ ਸੀ ਨਾ ਪੁਰਾਣੇ ਜ਼ਮਾਨੇ 'ਚ, ਉਹ ਆਏ ਇਹ ਮੇਲੇ ਮੂਲੇ ਦੇ ਵਿੱਚ ਪੈਂਦੇ ਹੁੰਦੇ ਸੀ।
ਸਹੀ ਹੈ, ਖੁਸ਼ ਹੋ ਗਈ?
ਬਲੈਕ ਐਂਡ ਵਾਈਟ ਫੋਟੋ ਦਿਖਦੀਆਂ ਹੁੰਦੀਆਂ।
ਕੀ ਆ ਗਿਆ?
ਸਰਬੱਤ ਨੇ ਕੈਮਰਾ ਮੰਗਾਇਆ ਨਿੱਕਾ ਜਿਹਾ, ਬਹੁਤ ਵਧੀਆ ਫੋਟੋਆਂ ਦਿਖਾਉਂਦਾ ਵਿੱਚ ਸੋਹਣੀਆਂ ਸੋਹਣੀਆਂ। ਤੁਹਾਨੂੰ ਦਿਖਾਤੀਆਂ ਫੋਟੋਆਂ ਸਾਰੀਆਂ।
ਮੈਨੂੰ ਨਹੀਂ ਦਿੰਦੀ ਕੀ।
ਦਿਖਾਈ ਇੱਕ ਮਿੰਟ, ਹੋਰ ਕੀ ਇਹਦੇ ਵਿੱਚ ਫੰਕਸ਼ਨ
ਹੋਰ ਤਾਂ ਕੁਛ ਨਹੀਂਗਾ, ਹੋਰ ਤਾਂ ਥੱਲੇ ਹੀ ਆ।
ਹੋ ਸਕਦਾ ਕੁਛ?
ਪਾਪਾ ਜੀ।
ਉਹ ਲਾਈਟ ਵੀ ਜਗਦੀ ਹੈ ਆਪਾਂ ਦੀ।
ਵੂ।
ਆ ਰਹੀਆਂ ਫੋਟੋਆਂ ਓਏ,
ਔਰੀਆਂ।
ਉਹ ਕੰਧ ਤੇ ਬਣਨਗੀਆਂ ਹਨੇਰੇ 'ਚ, ਕੰਧ ਤੇ ਹਨੇਰੇ 'ਚ।
ਆਹ ਦੇਖੋ,
ਆਹ ਕਿੱਡੀ ਸੋਹਣੀ
ਆਹ ਦੇਖੋ, ਐਵੇਂ ਬਦਲਦੇ ਆ। ਆਪਾਂ ਤਾਂ ਟਰੀਟਮੈਂਟ ਹੀ ਆਪਾਂ ਤਾਂ ਹੁਣ ਕੀਤਾ ਇਹਦਾ, ਲੈ ਪਤਾ ਹੀ ਨਹੀਂ ਸੀ ਪਹਿਲਾਂ ਤਾਂ।
ਉਂਗਲ ਆ ਗਈ ਮੂਹਰੇ ਤੁਹਾਡੀ।
ਉਂਗਲ ਆ ਗਈ ਬਾਪੇ।
ਨਹੀਂ, ਉਹ ਬਟਨ ਨਹੀਂ ਸਹੀ ਨੱਪਿਆ ਗਿਆ। ਇੱਥੇ ਰੱਖ।
ਇੱਥੇ ਆਉਂਦੀ ਆ ਮਸਤ, ਬਟਨ ਨਹੀਂ ਨੱਪਿਆ ਜਾਂਦਾ ਸਹੀ।
ਰਾਤ ਨੂੰ ਬਹੁਤ ਮਸਤ ਦਿਖਣਗੀਆਂ
ਇਹਦੇ ਵਿੱਚ ਫੋਟੋਆਂ ਦਿਖਦੀਆਂ, ਦੇਖੋ ਦੋਸਤੋ, ਇਹਦੇ ਵਿੱਚ ਫੋਟੋਆਂ ਦਿਖਦੀਆਂ। ਆਹ ਇੱਥੋਂ ਲਾਈਟ ਜਗਦੀ ਹੈ, ਲਾਈਟ ਜਗਾ ਕੇ ਨਾ ਆਹ ਆਫ ਆ, ਇੱਧਰ ਔਨ ਹੈ, ਤੇ ਫਿਰ ਅੱਗੇ ਫੋਟੋ ਬਣਦੀ ਹੈ ਇੱਥੇ।
ਮੈਂ ਤੁਹਾਨੂੰ ਕਿਹਾ ਸੀ ਨਾ ਔਨ ਕਰੋ।
ਆਹ ਫੋਟੋ ਬਣਦੀ ਹੈ, ਲਾਈਟ ਫਲੈਸ਼ ਬੰਦ ਕਰਕੇ।
ਲਾਈਟ ਬੰਦ ਕਰਕੇ ਦੇਖੋ, ਹੋਰ ਮਸਤ ਲੱਗਣੀ ਆ।
ਰਾਤ ਨੂੰ।
ਜਗਦਾ ਵੀ ਆ।
ਸੋ ਦੋਸਤੋ, ਕੁੱਲ ਮਿਲਾ ਕੇ 130 ਰੁਪਈਆਂ ਦਾ ਆਇਆ, ਬਹੁਤ ਵਧੀਆ। ਫਿਰ ਵੀ 130 ਰੁਪਈਆਂ ਦਾ ਆਇਆ, ਵਧੀਆ ਮੁੱਲ ਮੁੜ ਗਿਆ। ਵਧੀਆ ਫੋਟੋਆਂ ਦਿਸਦੀਆਂ, ਵਿੱਚ ਵੀ ਦਿਸਦੀਆਂ ਤੇ ਬਾਹਰ ਵੀ ਦਿਖਾਉਂਦਾ ਇਸ ਕੈਮਰੇ ਰਾਹੀਂ। ਇਹਦੇ ਕੈਮਰੇ ਰਾਹੀਂ ਬਾਹਰ ਦਿਖਾਉਂਦਾ। ਲੈ ਖੇਡੋ।
ਮੈਨੂੰ ਦੇਖ ਲੈਣ ਦੇ ਫਿਰ।
ਕਿਵੇਂ ਲੱਗਿਆ ਪਾਰਸਲ?
ਬਹੁਤ ਵਧੀਆ।
ਬਹੁਤ ਵਧੀਆ ਨਾ? ਤੋੜਨਾ ਨਹੀਂ ਹੁਣ ਇਹ, ਠੀਕ ਹੈ? ਖਰਾਬ ਨਹੀਂ ਕਰਨਾ। ਸਰਬੱਤ ਖੇਡ ਰਹੀ ਹੈ ਆਪਣੇ ਪਾਰਸਲ ਨਾਲ ਵਧੀਆ। ਹੁਣ ਇਸ਼ਨਾਨ ਕਰਦੇ ਹਾਂ, ਤਿਆਰ ਹੁੰਦੇ ਹਾਂ, ਗੁਰਦੁਆਰਾ ਸਾਹਿਬ ਦਾ ਟਾਈਮ ਹੋਣ ਵਾਲਾ। ਸੋ ਗੁਰਮੁਖ ਪਿਆਰਿਓ, ਇਸ਼ਨਾਨ ਕਰ ਲਿਆ, ਹੁਣ ਚੱਲੇ ਹਾਂ ਗੁਰਦੁਆਰਾ ਸਾਹਿਬ। ਜੋਤ ਬੈਠਾ। ਸਰਬੱਤਾ ਕੀ ਕਰੀ ਜਾਂਦਾ? ਸਰਬੱਤੇ ਕਾਚੂ ਮਰਾ ਲੇਗਾ ਤੂੰ, ਵਾਜੂਗਾ, ਰਹਿਣ ਦੇ, ਪੰਗੇ ਨਾ ਲਿਆ ਕਰ ਤੂੰ।
ਨਹੀਂ ਮਰਾਂਦਾ। ਨਹੀਂ ਲੱਗਦਾ ਕੁਛ ਨਹੀਂ।
ਕੀ ਖਾਣਾ? ਦਿਖਾਈ, ਦਿਖਾ ਤਾਂ ਸਹੀ।
ਚੂਰੇ ਨਾ।
ਟਾ ਟਾ ਟਾ। ਪਤਾ ਨਹੀਂ ਆਪਾਂ ਫਿਲਮ ਰਿਲੀਜ਼।
ਨਾ ਨਾ, ਇੱਥੇ ਇੱਥੇ ਹੁਣ ਹੋਰ ਦਿਖਾ ਫੋਟੋ। ਬੱਤੇ ਪਰੇ ਆ ਜਾ ਸਰਬੱਤ, ਪਰੇ ਆ ਜਾ। ਆਹ ਫੋਟੋਆਂ ਬਣਦੀਆਂ, ਇੱਕ ਆਹ ਰਹੀ, ਆਹ ਰਹੀ ਇੱਕ। ਬਹੁਤ ਵਧੀਆ ਚੀਜ਼ ਮੰਗਾਈ ਹੈ ਤੂੰ ਆਨਲਾਈਨ। ਸੋ ਹੁਣ ਟਾਈਮ ਹੋ ਗਿਆ 8 ਵੱਜ ਗਏ ਆ, 8:15। ਪ੍ਰਸ਼ਾਦਾ ਪਾਣੀ ਛਕ ਲਿਆ, ਹੁਣ ਕਰਦੇ ਆ ਰੈਸਟ। ਕੀ ਕਰਦੇ ਆ
ਲੜਦੇ।
ਸਮਰ?
ਹਾਂਜੀ।
ਤੇਰੇ ਕੁੱਟ ਪਵਾ ਦੂਗੀ ਇਹ। ਦੇਖ ਦੇਖ ਦੇਖ, ਚਾਦਰ ਇਕੱਠੀ ਕਰਦੇ ਬੈੱਡ ਦੀ।
ਇੰਨਾ ਸੌਖਾ ਨਹੀਂ ਮੈਨੂੰ ਕੁੱਟਣਾ।
ਦੇਖ ਦੇਖ ਦੇਖ, ਸਮਰ ਸਮਰ ਸਰਬੱਤ ਤੋਂ ਡਰੀ ਹੈ ਨਾ ਤੂੰ?
ਨਹੀਂ।
ਉਹ ਵੇਖ, ਤੇਰੀ ਨੇਰੀ ਬਣਾਈ ਜਾਂਦੀ ਹੈ। ਇਹ ਹੇ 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 ਹੇ, ਮਾਹੌਲ ਗਰਮਾ ਗਿਆ, ਗਰਮਾ ਗਿਆ, ਮਾਹੌਲ ਗਰਮਾ ਗਿਆ। ਸਰਬੱਤ ਤੇ ਬਾਂਹ ਮਰੋੜ ਕੇ ਐ ਕਰਿਆ ਕਰ ਤਿੰਨ ਵਾਰੀ WWE ਵਾਲੇ ਤਰ੍ਹਾਂ। ਇਹ ਹੇ ਹੇ ਹੇ, ਉਹ ਤੇਰੀ ਨੂੰ, ਇਹ ਕੀ ਹੋ ਰਹਾ ਹੈ? ਸਮਰ ਦੀ ਨੇਰੀ ਬਣ ਰਹੀ ਹੈ। ਸਮਰ ਦੀ ਨੇਰੀ ਬਣ ਗਈ, ਸਮਰ ਦੀ ਨੇਰੀ ਬਣ ਗਈ। ਤੇ ਬੈਠਣਾ ਨਾ ਮਾਰਦੀ ਉਹਨੂੰ। ਬਸ ਛੱਡ ਦੋ ਬਾਈ, ਛੱਡ ਦੋ, ਬਸ ਬਸ ਛੱਡ ਦੋ। ਰਾਜੀਨਾਮਾ, ਰਾਜੀਨਾਮਾ ਹੋ ਗਿਆ। ਛੱਡ ਦੋ, ਛੱਡ ਦੋ, ਛੱਡ ਦੋ, ਬਸ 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 ਬਸ, ਰਾਜੀਨਾਮਾ ਹੋ ਗਿਆ। ਸਹੀ ਹੈ ਬਸ, ਓਕੇ, ਤੂੰ ਸਹੀ ਹੈ। ਸੋ ਦੋਸਤੋ, ਅੱਜ ਦਾ ਵਲੋਗ ਇੱਥੇ ਸਮਾਪਤ ਕਰਦੇ ਹਾਂ। ਪਸੰਦ ਆਇਆ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤੋਂ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨੂੰ ਫਿਰ ਨਵੇਂ ਵਲੋਗ ਵਿੱਚ। ਤਦ ਤੱਕ ਲਈ ਰੱਬ ਰਾਖਾ, ਆਪਣਾ ਤੇ ਆਪਣਿਆਂ ਦਾ ਖਿਆਲ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।